ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਜੀ, ਕਿਵੇਂ ਚੱਲ ਰਿਹਾ ਕੰਮ ਜੀ?
ਵਧੀਆ ਵੀਰ ਜੀ, ਠੀਕ ਠਾਕ, ਬਹੁਤ ਸੋਹਣਾ, ਵਧੀਆ, ਠੀਕ ਠਾਕ।
ਚਲੋ ਚਲੋ ਵਧੀਆ ਚਾਹੀਦਾ।
ਹਾਂਜੀ, ਕਿਰਪਾ ਹੈ।
ਵੇਖ ਗਿਆ ਮਾਲ ਫਿਰ ਉਦਣ?
ਹਾਂਜੀ, ਉਦੋਂ ਵੇਖੀਆਂ ਬਾਅਦ ਹੋਰ ਵੀ ਇੱਕ ਦੋ ਆਈ ਜਾਂਦੀਆਂ ਹੈਗੀਆਂ, ਤੁਰਦੀਆਂ ਜਾਂਦੀਆਂ।
ਚਲੋ ਅੱਜ ਫਿਰ ਕਿੰਨੀ ਹੈ ਜੀ?
ਅੱਜ ਤਿੰਨ ਹੀ ਆ।
ਤਿੰਨ ਹੀ ਆ।
ਹਾਂਜੀ ਹਾਂਜੀ ਵੀਰ ਜੀ।
ਕਰੀ ਸ਼ੁਰੂ, ਦੱਸੋ ਝੋਟੀ ਬਾਰੇ ਪਹਿਲਾਂ।
ਆ ਝੋਟੀ ਵੀਰ ਜੀ, ਇਹਦੇ ਥੱਲੇ ਹੈਗਾ ਜੋ ਦੁੱਧ ਆਪਣਾ ਸੱਤ ਕਿਲੋ ਹੋਊਗਾ।
ਅੱਛਾ ਠੀਕ ਆ,
ਠੰਡੀ ਸੀਲ ਆ। ਹਾਂਜੀ, ਸੂਈ ਨੂੰ ਕੋਈ ਯਾਰ ਮਹੀਨਾ ਲਾ ਲੇ ਹਨਾ, ਕਿੰਨਾ ਵੀ ਆ, ਦੋ ਲਾ ਲੇ। ਕੱਟੀ ਆ, ਬੜੀ ਵਧੀਆ ਵਾ, ਟੀਕੇ ਦੀ ਚੰਗੀ ਕੱਟੀ ਆ।
ਕੱਟੀ ਆ ਗਿਆ ਨਾ, ਠੀਕ ਆ।
ਤੇ
ਚੁਆ ਜੋ ਬਿਲਕੁਲ ਵਧੀਆ,
ਚਵਾ ਬਹੁਤ ਸੋਹਣਾ ਵੀਰ ਵੀਰ ਜੀ ਆ ਨਾ, ਥਣ ਥੋੜੇ ਨਾ ਜੋੜ ਜੋੜ ਕੇ ਰੱਖਦੀ ਪਰਲੇ, ਤੇ ਉਹ ਕੋਈ ਵੀ ਵੀਰ ਆ ਕਿੱਦਾਂ ਵੀ ਵੇਖ ਕੇ ਲਵੇ ਹਨਾ।
ਥੋੜੇ ਥਾਂ ਜੁੜੇ ਹਨਾ। ਹਾਂ ਹਾਂ
ਬਾਕੀ ਚਵਾ ਪੂਰ ਛੱਟਾ ਪੂਰੀ ਫੁੱਲ ਗਰੰਟੀ ਆ।
ਖੋ ਖੋਲੋ।
ਥਣ ਥੋੜੇ ਜਿਹੇ ਲਾਗੇ ਲਾਗੇ ਰੱਖ ਗਈ ਆ ਉਰਲੇ ਥਣ।
ਹਾਂ ਰੱਖ ਰੱਖ ਨਾਲ ਹੀ ਜੁੜੇ ਪਏ ਨਾ ਜੀ।
ਹਾਂਜੀ, ਥੋੜੇ ਜੋੜ ਜੋੜ ਜੋੜੀ ਆ ਥਣ।
ਤੋਰੋ ਤੋਰੋ, ਉਹ ਚੁਆਈ ਚੂ ਵਧੀਆ।
ਉਹਦਾ ਚਵਾ ਪਸਮਾ ਬੜਾ ਸੋਹਣਾ ਪਾਉਂਦੀ, ਥਣ ਬਹੁਤ ਸੋਹਣੇ ਕੱਢਦੀ, ਬਸ ਥਣ ਉਰਲੀ ਸਾਈਡ ਤੇ ਜੁੜੇ ਆ।
ਹੂੰ ਹੂੰ ਆ ਜਾਓ ਆ ਜਾਓ ਜੀ, ਧਿਆਨ ਧਿਆਨ ਨਾਲ, ਧਿਆਨ।
ਹਾਂਜੀ, ਬੈ ਡਰਦੀ ਆ।
ਬੰਦ ਬੰਦ
ਚਲੋ
ਕਲੰਦਰ ਜੀ, ਬਾਹਰ ਨਿਕਲੇ ਚੱਲਣ ਪਾ।
ਅੱਛਾ, ਛੋਟੇ ਛੋਟੇ ਵੀਰ ਜੀ। ਬਾਕੀ ਇਹੋ ਜਿਹੀਆਂ ਝੋਟੀ ਤੇ ਭਾਵੇਂ ਪੈਂਹਠ ਦੀ ਵੇਚਦੀ ਆ ਹਨਾ, ਸੱਠ ਦੀ, ਇਹ ਪੰਜਾਹ ਹਜ਼ਾਰ ਦੀ ਝੋਟੀ ਦੇ ਦੂੰ ਵੀਰ ਜੀ।
ਹੂੰ
ਬਹੁਤ ਸੋਹਣੀ ਕੱਟੀ ਵੀ ਆ ਮਗਰ ਟੀਕੇ ਦੀ, ਦੁੱਧ ਸੱਤ ਕਿਲੋ।
ਛੋੜ ਕਰ ਦੋ ਪੇ
ਹਾਂਜੀ, ਛੋਟਾ ਹੋ ਜਾਂ ਦਿੰਨੇ ਸੰਤਾਲੀ ਦੀ।
ਸੰਤਾਲੀ ਹਜ਼ਾਰ ਦੀ, ਜਾਣ ਦੋ।
ਚਲੋ ਠੀਕ ਹੈ ਵੀਰ ਜੀ, ਜਾਇਜ਼ ਬਿਲਕੁਲ ਹੈ ਨਾ, ਸੋਹਣੀ ਹੈ, ਯਾਨੀ ਕਿ ਕੋਈ ਹੋਰ ਸਾਂਭੂਗਾ ਨਾ ਇਹਨੂੰ, ਹੋਰ ਦੁੱਧ ਤੇ ਆ ਜਾਊਗੀ ਵੰਡ ਵੁੰਡ ਖਾਣ ਨਾ।
ਚਲੋ ਜਾਣ ਦੋ, ਬਸ ਠੀਕ ਆ। ਚਲੋ ਠੀਕ। ਇਹ ਗੱਭਣਾ,
ਨਹੀਂ, ਇਹ ਸੂਈ ਵੱਛੀ ਹੈ ਵੀਰ ਜੀ।
ਦੁੱਧ ਕਿੰਨਾ ਜੀ?
ਦੁੱਧ ਵੀਰ ਜੀ ਇਸ ਵੇਲੇ ਬਾਰਾਂ ਤੋਂ ਤੇਰਾਂ ਕਿਲੋ ਦੇ ਵਿੱਚ ਹੋਊਗਾ। ਠੰਡੀ ਸੀਲ, ਪਹਿਲਾ ਸੂਆ, ਠੰਡੀ ਸੀਲ, ਬਿਨਾਂ ਰੱਸੀ ਤੋਂ ਚੋਣੀ ਆ।
ਪਹਿਲਾ ਸੂਆ। ਅੱਛਾ ਅੱਛਾ, ਬਿਨਾਂ ਰੱਸੀ ਤੋਂ।
ਹਾਂਜੀ, ਇਹਦਾ ਵੱਛਾ ਆ ਗਿਆ, ਸੂਈ ਨੂੰ ਦਸ ਬਾਰਾਂ ਦਿਨ ਹੋ ਗਏ ਜੋ ਵੱਛਾ।
ਉਹ ਲਾ, ਚਲੋ ਖੋਲੇ ਵੀ।
ਹਾਂਜੀ
ਲਓ ਜੀ ਵੇਖੋ ਕਰਾ ਦੇ। ਆ ਦੇ ਲੇਵਲ ਨੂੰ ਬੜਾ ਘੱਟ ਵਾਲਾ
ਹਾਂਜੀ, ਲੇਵਾ ਬਹੁਤ ਸੋਹਣਾ ਵੀਰ ਜੀ, ਦੁੱਧ ਨੂੰ ਬੜੀ ਵਧੀਆ ਵੱਛੀ ਨਿਕਲੂ।
ਨਾ। ਠੀਕ ਆ ਬਾਈ ਜੀ, ਉਹ ਵਧੀਆ ਹੈ ਨਾ ਜੀ ਚੁਆ?
ਹਾਂਜੀ ਹਾਂਜੀ, ਚਵਾ ਬਹੁਤ।
ਬਸ ਠੀਕ ਆ। ਤਿਆਰੀ ਕਣਕ ਦੀ ਫਿਰ ਬਸ।
ਹਾਂਜੀ ਵੀਰ ਜੀ, ਆਹ ਮੀਂਹ ਦਾ ਥੋੜਾ ਜਿਹਾ ਵਿੱਚੋਂ ਆਉਂਦਾ ਦਿਲ ਕਰਦਾ।
ਹੂੰ
ਬਾਕੀ ਵੀਰ ਜੀ ਚਵਾ ਚੂ ਇਹਦਾ ਵੀ ਇੱਕ ਨੰਬਰ ਆ, ਕੋਈ ਭੂਰ ਛੱਟਾ ਨਾ ਹੋਊਗਾ, ਬਿਨਾਂ ਰੱਸੀ ਤੋਂ ਆ।
ਠੀਕ ਆ।
ਤੇ ਵੱਛੀ ਦਾ ਮੁੱਲ ਕਰ ਲਈਏ, ਇਹੋ ਜਿਹੀਆਂ ਵੱਛੀਆਂ ਤੇ ਭਾਵੇਂ ਵੇਚਣੀਆਂ ਹੁੰਦੀਆਂ ਪਚਵੰਜਾ ਦੀਆਂ, ਪੰਜਾਹ ਦੀਆਂ, ਇਹ ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ, ਪੰਤਾਲੀ ਦੀ ਦੇ ਦਾਂਗੇ।
ਹੂੰ ਪੰਤਾਲੀ ਹਜ਼ਾਰ ਦੀ। ਕਿੰਨੀ ਛੋੜ?
ਛੋਟ ਦੋ ਹਜ਼ਾਰ ਰੁਪਇਆ ਹੋਰ ਛੱਡ ਦਾਂਗੇ, ਤਰਤਾਲੀ ਦੀ ਦੇ ਦਾਂਗੇ।
ਚਲੋ ਠੀਕ ਆ, ਤਰਤਾਲੀ ਹਜ਼ਾਰ ਦੀ।
ਇਹ ਚਾਲੀ ਕਰਦੀ, ਲੱਭਦਾ ਨਹੀਂ ਕੋਈ ਯਾਰ।
ਮੈਂ ਚਾਲੀ ਕਰ ਦਈਏ। ਜਾਣ ਦੋ, ਮੌਜ ਲਓ।
ਚਲੋ ਜਾਣ ਦੋ ਪੂਰੇ ਚਾਲੀ ਦੀ। ਕੋਈ ਵੀਰ ਇਹ ਨਾ ਆਖੇ ਕਿ ਯਾਰ ਛੱਡ ਦੇ ਹੋਰ ਜਾਂ ਕਿੱਦਾਂ, ਉਹ ਵੀਰ ਨਾ ਫੋਨ ਕਰੇ ਹੈ।
ਚਾਲੀ ਆ ਛੋੜ ਹੀ ਦੋ
ਛੋਟ ਕਰ ਦਾਂਗੇ, ਛੋਟ ਕਰ ਦਾਂਗੇ।
ਦੋ ਦੀ ਛੋੜ।
ਹਾਂ, ਪਹਿਲਣ ਵੱਛੀ ਵੀਰ ਜੀ, ਗੱਬਣ, ਦਸ ਦਿਨ ਲੈ ਜੂ ਵੱਛੀ ਹਜੇ।
ਗੱਬਣ। ਲਓ ਜੀ, ਪਹਿਲਾ ਸੂਆ ਗੱਬਣ ਬੈੜ, ਇਹ ਵੀ ਤੋਰੋ।
ਫਿਰ ਵੱਛੀ ਇਹ ਹੈ ਕਿ ਆਪਣਾ ਨਸਲ ਵੇਖੋ, ਫਿਰ ਨਸਲ ਹੈਗੀ ਆ, ਉਮਰ ਖੀਰੀ ਆ, ਦੰਦੋਂ ਵੇਖੋ, ਖੀਰੀ ਵੱਛੀ ਆ ਹਜੇ।
ਆ ਨਸਲ ਕਿੰਨੀ ਹਨਾ? ਵਾਹ, ਓਏ ਖੀਰੀ ਇਹ ਤਾਂ ਹੈ।
ਇਹ ਨਹੀਂ ਆ ਨਾ ਕੋਈ ਦੋਂਦੀ ਨਾ ਚੋਗੀ ਆ, ਹਨਾ, ਖੀਰੀ ਵੱਛੀ।
ਲੈ ਵੇ ਲੈ, ਨਹੀਂ ਨਹੀਂ ਤੋਰੋ। ਲਓ ਜੀ, ਖੀਰੀ ਵੈੜ ਆ ਕਰਾਂ ਦੀ, ਵੇਖੋ ਕਰਾਂ ਦੀ, ਕਰੋ ਚੈੱਕ।
ਫਿਰ ਜੀ ਕੱਦ ਵੀ ਚੰਗਾ ਵੱਡਾ ਕੱਦ ਆ, ਇਹ ਨਹੀਂ ਛੋਟੇ ਕੱਦ ਦੀ ਆ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਚੰਗੇ ਕੱਦ ਕਾਠ ਦੀ, ਠੰਡੀ ਸੀਲ ਵੱਛੀ ਆ।
ਬਸ ਠੀਕ ਆ, ਆ ਜਾਓ ਆ ਜਾਓ ਆ ਜਾਓ ਆ ਜਾਓ, ਲਿਆਓ।
ਹਾਂਜੀ
ਬਸ ਠੀਕ ਆ। ਹਾਂਜੀ, ਫਿਰ ਲਾਸਟ ਪੀਸ ਹੀ ਆ, ਬੋਲੋ।
ਹਾਂਜੀ ਹਾਂਜੀ। ਬਾਕੀ ਵੀਰ ਜੀ ਇਹ ਵੱਛੀ ਦਾ ਇਹ ਹੈ ਕਿ ਇਹ ਕਿੰਨਾ ਕੋਲੇ ਲਈ ਨਾ, ਰਿਕਾਰਡ ਵੀ ਚੰਗਾ ਹੀ ਵੱਛੀ ਦਾ। ਸਾਡੇ ਇੱਧਰ ਪੰਜਾਬ ਦੀ ਜਰਸੀ ਆ, ਇਹ ਹਿਮਾਚਲ ਵਾਲੀ ਨਹੀਂ ਨਾ, ਇੱਕ ਉਹ ਹੁੰਦੀਆਂ ਐ ਤੁਰਦੀਆਂ ਲੱਤਾਂ ਜੀਆਂ ਤੋਂ, ਇਹ ਲਹੂ ਵਾਲੀ ਵੱਛੀ ਆ।
ਹਾਂ ਹਾਂਜੀ, ਪੰਜਾਬ ਜੀ
ਇਹਦਾ ਰਿਕਾਰਡ ਵੀ ਚੰਗਾ, ਅਠਾਰਾਂ ਉੱਨੀ ਕਿਲੋ ਇਹਦਾ ਹੈਗਾ ਦੁੱਧ ਵੀ ਮਾਸਲੇ।
ਲੈ ਬੋਲੋ
ਇਹ ਵੀ ਖੀਰੀ ਵੱਛੀ ਉਹਨਾਂ ਤਿਆਰ ਕਰ ਲਈ। ਵੱਛੀ ਵੀ ਦੀ ਸੂਈ ਹੁੰਦੀ ਭਾਵੇਂ ਪੈਂਹਠ ਦੀ ਹੁੰਦੀ, ਸੱਠ ਦੀ ਹੁੰਦੀ। ਇਹ ਹੁਣ ਪੰਜਾਹ ਚ ਮਾਨਤਾਨ ਕਰ ਦਾਂਗੇ, ਦੋ ਹਜ਼ਾਰ ਛੱਡ ਦੂੰਗਾ।
ਕਿੰਨਾ?
ਹਾਂ ਠੀਕ ਹੈ, ਪੰਤਾਲੀ ਹਜ਼ਾਰ ਦੀ ਮੈਂ ਬਿਲਕੁਲ ਜਾਇਜ਼, ਇਹ ਤੋਂ ਵੀ ਕੋਈ ਤਰਤਾਲੀ ਵਾਲਾ ਨਾ ਵੀਰ ਫੋਨ ਕਰੇ, ਹਨਾ ਜੀ।
ਪੰਤਾਲੀ ਹਜ਼ਾਰ ਦੀ ਜਾਨ। ਚਲੋ ਹੂੰ, ਬਸ ਠੀਕ ਠੀਕ ਆ ਠੀਕ ਆ, ਚਲੋ।
ਤੇ ਬਾਕੀ ਸਾਫ ਸੁਥਰੀ ਵੱਛੀ ਆ, ਥਣਾ ਥੁਣਾ ਦੀ ਸਾਡੀ ਗਰੰਟੀ ਹੋਊਗੀ ਵੱਛੀ ਦੀ।
ਹਾਂ ਬਿਲਕੁਲ ਜੀ, ਬਸ ਠੀਕ,
ਹਾਂਜੀ, ਤੇ ਬਾਕੀ ਕੋਈ ਵੀ ਵੀਰ ਆ ਸੂਈਆਂ ਜਿਹੜੀਆਂ ਆ ਕੇ ਚੋਲੇ, ਹਨਾ ਜੀ, ਤੇ ਜੋ ਕੋਈ ਹੈਗਾ ਉਹ ਸਾਹਮਣੇ ਆ। ਆ ਝੋਟੀ ਦੇ ਥਣ ਜੋੜਦੀ ਆ, ਇਹ ਵੀ ਦੱਸਿਆ ਹੋਇਆ ਵੀ ਦੋ ਥਣ ਇਕੱਠੇ ਫੜ ਕੇ ਚੋ ਲਈਦੇ ਆ, ਕੋਈ ਕੋਈ ਐਡੀ ਦਿੱਕਤ ਹੀ ਨਹੀਂ ਹੈ ਨਾ।
ਬਸ ਬਸ, ਕੋਈ ਦਿੱਕਤ ਨਹੀਂ।
ਤੇ ਸੋਹਣੀ ਕੱਦ ਵਜਣ ਵਾਲੀ ਆ ਝੋਟੀ ਵੀ। ਬਾਕੀ ਫੋਨ ਨੰਬਰ ਹੈਗਾ ਵੀਰ ਜੀ ਹੁਣ ਉਨਾਸੀ ਸੱਤ ਸੈਂਤੀ ਤੇ ਸਤਾਹਠ ਤਿੰਨ ਅਠਾਰਾਂ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।